ਬਾਬਾ ਧਰਮ ਸਿੰਘ ਜੀ Chuslewarr patti morrh ਸੰਗਤ ਯਾਤਰਾ ਲੈ ਕੇ ਚੱਲੇ ਸੱਚਖੰਡ ਸ੍ਰੀ hazur sahib। G Singha press news ਸੰਚਾਲਕ ਜਸ ਧੁੰਨਾਵਾਲਾ, G Singha team ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARAN ਨੇੜੇ ਪੱਟੀ ਮੋੜ ਗੁਰਦੁਆਰਾ ਚੂਸਲੇਵੜ ਦੇ ਸੇਵਾਦਾਰ ਮੁਖੀ ਬਾਬਾ ਧਰਮ ਸਿੰਘ ਜੀ ਦੇ ਸੇਵਾਦਾਰ ਸਿੰਘਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਤੋਂ ਬਾਬਾ ਧਰਮ ਸਿੰਘ ਜੀ ਦੀ ਦੇਖ ਰੇਖ ਹੇਠ ਸੰਗਤ ਯਾਤਰਾ ਲੈ ਕੇ ਸੱਚਖੰਡ ਸ੍ਰੀ hazur sahib ਜਾ ਰਹੇ ਹਾਂ, ਜਿਸ ਦੇ ਸਬੰਧ ਵਿੱਚ ਬਾਬਾ ਜੀ ਦੇ ਜਥੇ ਦੀ ਟੀਮ ਵੱਲੋਂ ਅਤੇ ਆਲੇ ਦੁਆਲੇ ਦੇ ਨਗਰਾਂ ਦੀਆਂ ਸੰਗਤਾਂ ਵੱਲੋਂ ਤਿਲ ਫੁੱਲ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਨਗਰ ਨਿਵਾਸੀ, ਇਲਾਕਾ ਨਿਵਾਸੀ ਸ਼ਰਧਾਵਾਨ ਦਾਨੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸੇਵਾਵਾਂ ਵਿੱਚ ਤਨ ਮਨ ਧਨ ਨਾਲ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਮਹਾਂਪੁਰਖ ਬਾਬਾ ਧਰਮ ਸਿੰਘ ਜੀ ਦੇ ਨੇੜੇ ਖੜੇ ਬਾਬਾ ਗੁਰਨਾਮ ਸਿੰਘ ਜੀ ਅਤੇ ਉਹਨਾਂ ਨਾਲ ਖੜੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਾਬਾ ਧਰਮ ਸਿੰਘ ਜੀ, ਮੈਂ ਪੱਤਰਕਾਰ ਜਸਜੀਤ ਸਿੰਘ। ਗੁਰਦੁਆਰਾ ਪੱਟੀ ਮੋੜ ਜੋ ਬੜਾ ਬਾਬੇ ਦੀ ਕਿਰਪਾ ਨਾਮ ਮਸ਼ਹੂਰ ਹੈ, ਬਾਬਾ ਤਾਰਾ ਸਿੰਘ ਜੀ ਵੱਲੋਂ ਵਸਾਇਆ ਹੈ। ਆਪ ਜੀ ਜੋ ਉਗਰਾਹੀਆਂ ਕਰਨੀਆਂ ਸੰਗਤਾਂ ਨੇ, ਆਪ ਜੀ ਪਤਾ ਲੱਗਾ ਕਿ ਤੁਸੀਂ ਯਾਤਰਾ ਲੈ ਕੇ ਜਾ ਰਹੇ ਹੋ, ਕਿਹੜੀ ਜਗ੍ਹਾ ਜਾ ਰਹੇ ਜੀ, ਦੱਸਣਾ ਚਾਹੋਗੇ ਸਾਨੂੰ ਚਾਹੀਏ?
hazur sahib ਜੀ।
ਤੇ ਹੋਰ ਕੋਈ ਵਿਚਾਰ ਆਪਣੇ ਵੱਲੋਂ ਕੋਈ ਸਿੰਘਾਂ ਵੱਲੋਂ?
ਗੁਰਨਾਮ ਸਿੰਘ ਜੀ।
ਜਾਂ ਗੁਰਨਾਮ ਸਿੰਘ ਜੀ, ਜਿਵੇਂ ਬਾਬਾ ਧਰਮ ਸਿੰਘ ਜੀ ਕਹਿੰਦੇ ਸੱਚਖੰਡ hazur sahib ਸੰਗਤਾਂ ਲੈ ਕੇ ਜਾ ਰਹੇ ਹੋ, ਆਪ ਜੀ ਇਲਾਕਾ ਨਿਵਾਸੀ ਸੰਗਤਾਂ ਨੂੰ, ਸੇਵਾਦਾਰਾਂ ਨੂੰ ਕੁਛ ਸੁਨੇਹਾ ਦੇਣਾ ਚਾਹੋਗੇ ਬਾਬਾ ਧਰਮ ਸਿੰਘ ਦੇ ਜ਼ਰੀਏ?
ਆਹੋ ਜੀ, ਦੇਣਾ ਦੇਖੋ ਇਹ ਲੰਗਰ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ ਤੇ ਸੰਗਤਾਂ ਦੇ ਆ ਪ੍ਰਗਟ ਤੋਂ ਆ ਆਪਣਾ ਇਹਨਾਂ ਲੜਕਾ ਵਾ, ਅਸੀਂ ਗੁਰਪ੍ਰੀਤ ਰਹਿੰਦੇ ਆ, ਨਾਲ ਆ ਫੌਜਾਂ ਨੇ, ਇਹ ਉਗਰਾਹੀਆਂ ਕਰਦੀਆਂ ਸੱਚਖੰਡ ਵਾਸਤੇ। ਤੇ ਹਰ ਸਾਲ ਪਹਿਲਾਂ ਬਾਬਾ ਤਾਰਾ ਹੋ ਜਾਂਦੇ ਹੁੰਦੇ ਸੀ, ਉਹ ਸੱਚਖੰਡ ਬਿਆਨਾ ਕਰਕੇ ਮੁੜ ਕੇ ਬਾਬਾ ਲੱਖਾਂ ਹੋ ਜਾਂਦੇ ਰਹੇ, ਉਹ ਵੀ ਸੱਚਖੰਡ ਬਿਆਨਾ ਕਰਕੇ ਉਹਨਾਂ ਦੀਆਂ ਫੋਟੋਆਂ ਵੀ ਉਹ ਲੱਗੀਆਂ ਸਾਹਮਣੇ। ਹਾਂ, ਹੁਣ ਇਹ ਬਾਬਾ ਧਰਮ ਸਿੰਘ ਆ, ਆ ਮੁੱਖ ਸੇਵਾਦਾਰ ਆ।
ਹਾਜ਼ਰ ਮਹਾਂਪੁਰਖ।
ਹੁਣ ਇਹ ਆ, ਹਰ ਸਾਲ ਹਿਸਾਬ ਨਾਲ ਵੀ ਜਾਂਦੇ ਆ ਤੇ ਉਗਰਾਹੀਆਂ ਨੂੰ ਲੱਗੀਆਂ ਫੌਜਾਂ। ਜੇ ਹੋਰ ਵੀ ਕਿਸੇ ਨੇ ਤਿਲ ਫੁੱਲ ਹਿੱਸਾ ਪਾਉਣਾ ਹੋਵੇ, ਉਹ ਚਲੋ ਇਹਨਾਂ ਦੇ ਲੜਕੇ ਦਾ ਹੈਗਾ ਖਾਤਾ, ਉਹ ਦੇ ਦੇਣਗੇ ਜੋ ਵੀ ਸਰਦਾ ਪੁੱਜਦਾ। ਸੱਚਖੰਡ ਜਾ ਕੇ ਉੱਥੇ ਸ਼ਰਦਾਈਆਂ ਦੇ ਲੰਗਰ ਚੱਲਦੇ। ਤੇ ਉਹ ਆ 7 ਤਰੀਕ ਅਗਲੀ ਨੂੰ ਜਾਣਾ, ਅਗਲੇ ਹੀ ਜਾਣਾ ਨਾ, ਆ ਅਗਲੇ 7 ਤਰੀਕ ਨੂੰ ਜਾਣਾ। ਤੇ ਜੇ ਹੋਰ ਵੀ ਕਿਸੇ ਤਿਲ ਫੁੱਲ ਭੈਣ ਭਰਾ ਨੇ ਪਾਉਣਾ ਹੋਵੇ ਤਾਂ ਬਾਬਾ ਜੀ ਧਰਮ ਸਿੰਘ ਨੂੰ ਉੱਥੋਂ ਫੜਾ ਦੇਣਗੇ, ਜੇ ਕਿ ਖਾਤੇ ਪਾਉਣੇ ਉਹਦੇ ਲੜਕੇ ਦਾ ਅਸੀਂ ਦੇ ਦਾਂਗੇ ਖਾਤਾ, ਜੋ ਵੀ ਸਰਦਾ ਪੁੱਜਦਾ, ਕੋਈ ਬੰਸ ਨਹੀਂ।
ਕੀ ਨਾਮ ਦੱਸਿਆ ਆਪ ਜੀ ਨੇ? ਤੁਹਾਡਾ ਨਾਂ ਕੀ?
ਮੇਰਾ ਨਾਮ ਬਾਬਾ ਗੁਰਨਾਮ ਸਿੰਘ।
ਬਾਬਾ ਗੁਰਨਾਮ ਸਿੰਘ ਜੀ, ਆਪ ਜੀ ਕਹਿਣਾ ਚਾਹੁੰਦੇ ਹੋ ਇਲਾਕਾ ਨਿਵਾਸੀ ਪੱਟੀ ਮੋੜ ਦੀਆਂ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਬਾਬਾ ਤਾਰਾ ਸਿੰਘ ਦਰਬਾਰ, ਬਾਬਾ ਧਰਮ ਸਿੰਘ ਜੀ ਹਾਜ਼ਰ ਮਹਾਂਪੁਰਖਾਂ ਦੇ ਸਦਕਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਨੇ ਇਹ ਦਾਨ ਕਰਕੇ ਆਪਣੇ ਤਨ ਮਨ ਧਨ। ਅੱਛਾ ਜੀ, ਧੰਨਵਾਦ ਆਪ ਜੀ ਦਾ। ਸਾਡੇ ਚਰਨ ਚੱਕ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਨੇ ਸਾਡੇ ਚਰਨ ਚੱਕ ਕੇ ਸਾਨੂੰ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਅਕਾਲ ਪੁਰਖ ਦਾ ਜੈਕਾਰਾ ਬਖਸ਼ਿਆ ਹੈ ਤੇ ਸਾਡੇ ਚਰਨ ਸੰਗਤਾਂ ਨੂੰ ਰੋਲ ਕਰਦੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।